ਜੀ, ਹੁਣ ਤੱਕ ਅ, ਮੈਂ ਐਜ਼ ਏ ਰਾਈਟਰ ਫਿਲਮਾਂ ਕੀਤੀਆਂ। ਮੇਰੇ ਡਾਇਰੈਕਟਰ ਨੇ ਸ਼ਿਤੀ ਚੌਧਰੀ ਜੀ, ਜਿਨ੍ਹਾਂ ਨਾਲ ਮੈਂ ਪਿਛਲੀਆਂ ਪੰਜ ਛੇ ਫਿਲਮਾਂ ਕੀਤੀਆਂ, ਆਲਮੋਸਟ ਸਭ ਚੱਲੀਆਂ ਜੀ। ਮਿਸਟਰ ਮਿਸਿਜ਼ ਚਾਰ ਸੌ ਵੀਹ, ਵੇਖ ਬਰਾਤਾਂ ਚੱਲੀਆਂ, ਊੜਾ ਐੜਾ ਤੇ ਅ, ਸਾਡੀ ਕਿਹੜੀ ਸੀ ਪਿਛਲੀ, ਜੱਟਸ ਐਂਡ ਗੋਲਮਾਲ, ਕੁਛ ਰਹਿ ਤਾਂ ਨਹੀਂ ਗਿਆ ਬਸ। ਤੇ ਮਨੀਸ਼ ਸਾਹਨੀ ਜੀ ਬਹੁਤ ਹੀ ਵੱਡੇ ਡਿਸਟ੍ਰੀਬਿਊਟਰ ਨੇ ਪੰਜਾਬੀ ਸਿਨੇਮਾ ਦੇ, ਹਿੰਦੀ ਫਿਲਮਾਂ ਵੀ ਡਿਸਟ੍ਰੀਬਿਊਟ ਕਰਦੇ ਨੇ ਤੇ ਇਹਨਾਂ ਨੇ ਪ- ਕਈ ਕੁਝ ਵੱਡੀ ਫਿਲਮਾਂ ਪ੍ਰੋਡਿਊਸ ਵੀ ਕੀਤੀਆਂ, ਮਸਤਾਨੇ ਭਾਜੀ ਨੇ ਬਣਾਈ ਸੀਗੀ। ਤੇ ਫਸਟ ਟਾਈਮ ਅਸੀਂ ਤਿੰਨੋਂ ਇਕੱਠੇ ਹੋਏ ਜੀ ਇਸ ਫਿਲਮ ਲਈ। ਇਹ film as a main lead actor ਕੀਤੀ ਹੈ ਮੈਂ। ਹੁਣ ਤੱਕ ਮੇਰੀਆਂ ਲਿਖੀਆਂ ਫਿਲਮਾਂ 'ਚ ਅ, ਤੁਸੀਂ ਵੇਖੀ ਹੋਣਗੀਆਂ, ਕੈਰੀ ਔਨ ਜੱਟਾ ਸਭ ਨੇ ਵੇਖੀ ਹੋਊਗੀ, ਸ਼ਿੰਦਾ ਸ਼ਿੰਦਾ ਨੋ ਪਾਪਾ, ਵੇਖ ਬਰਾਤਾਂ ਚੱਲੀਆਂ, ਤਿਤਲੀਆਂ, ਹਨੀਮੂਨ। ਸਾਨੂੰ ਬਹੁਤ ਉਮੀਦ ਹੈ, ਜਿੰਨਾ ਹੁਣ ਤੱਕ ਲਿਖ ਕੇ ਹਸਾਇਆ ਹੈ, ਉਹ ਤੋਂ ਕਿਤੇ ਵੱਧ ਇਸ ਫਿਲਮ 'ਚ ਹਸਾਵਾਂਗੇ। ਕੱਲ ਸਾਡਾ ਮੋਹਾਲੀ ਇੱਕ ਸ਼ੋਅ ਹੋ ਚੁੱਕਿਆ ਹੈ। ਮੋਹਾਲੀ ਦੇ ਆਡੀਅੰਸ ਦਾ ਰਿਵਿਊ ਜੇ ਤੁਹਾਨੂੰ ਕਿੱਥੇ ਜਾਣਦਾ, ਜਿਹਨੇ ਫਿਲਮ ਦੇਖੀ ਉਹਨੂੰ ਪੁੱਛ ਸਕਦੇ ਹੋ। ਕੱਲ ਸਾਨੂੰ ਡਾਇਲੋਗ ਨਹੀਂ ਸੁਣਨ ਨੂੰ ਮਿਲੇ ਸੈਕਿੰਡ ਹਾਫ 'ਚ, ਅਸੀਂ ਤਾਂ ਹੀ ਵਾਪਸ ਦੇਖਣੀ ਪੈ ਗਏ ਫਿਲਮ ਅੱਜ ਜੀ। ਅੱਜ ਕਿਸੇ ਨੇ ਸੁਣਨ ਦੇ ਦਿੱਤੇ ਡਾਇਲੋਗਸ। ਤੇ ਮੈਂ ਕਹਿੰਦਾ ਜੀ ਬਾਕੀ ਟਾਕ ਆਪਾਂ ਫਿਲਮ ਤੋਂ ਬਾਅਦ ਕਰੀਏ, ਜ਼ਿਆਦਾ ਬੈਟਰ ਹੈ। ਫਿਲਮ ਦੇਖ ਲਈਏ ਪਹਿਲਾਂ।
ਜੀ, ਲੀਡ ਰੋਲ ਕਰਕੇ ਕਿਸ ਤਰ੍ਹਾਂ ਲੱਗ ਰਿਹਾ?
ਤੁਸੀਂ ਮੇਰੀ ਇੱਕ ਫਿਲਮ ਦੇਖੀ ਸੀ ਕੈਰੀ ਔਨ ਜੱਟਾ ਵਨ, ਉਹਦੇ 'ਚ ਮੈਂ ਕਲਾਈਮੈਕਸ 'ਚ ਇੱਕ ਛੋਟਾ ਜਿਹਾ ਕਰੈਕਟਰ ਕੀਤਾ ਸੀ, ਜਿਹੜਾ ਮੈਂ ਆਪਦੇ ਡੈਡੀ ਦੇ ਨਾਲ ਆਉਂਦਾ, ਮੇਰੇ ਡੈਡੀ ਦੇ ਗਲ 'ਚ ਪਟਾ ਜਿਹਾ ਪਾਇਆ ਹੁੰਦਾ, ਧੌਣ ਟੁੱਟੀ ਹੁੰਦੀ ਉਹਨਾਂ ਦੀ। ਮੈਂ ਡੈਡੀ ਨੂੰ ਪੁੱਛਦਾ ਵੀ ਕਲਾਈਮੈਕਸ 'ਚ ਕਨਫਿਊਜ਼ਨ ਹੁੰਦੀ ਵੀ ਡੈਡੀ ਕੁਝ ਸਮਝ ਆ ਰਿਹਾ ਹੈ? ਅੱਗੋਂ ਡੈਡੀ ਕਹਿੰਦੇ, ਪੁੱਤ ਸਮਝ ਤਾਂ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ। ਮੇਰਾ ਉਹੀ ਹਾਲ ਹੈ ਜੀ।
ਕਥੂਰੀਆ ਸਾਹਿਬ,
ਕੋਈ ਕਥੂਰੀਆ ਸਾਹਿਬ, ਕੋਈ ਫਿਲਮ ਦਾ ਡਾਇਲੋਗ ਸੁਣਾ ਦਿਓ।
ਡੈ- ਮੈਂ ਫਿਲਮ ਦਿਖਾਊਂਗਾ ਤੁਹਾਨੂੰ।
ਇੱਕ ਵਾਰ ਚਲੋ ਇਹ।
ਕਥੂਰੀਆ ਸਾਹਿਬ।
ਬ- ਮੈਂ ਹਾਂਜੀ।
ਕਥੂਰੀਆ ਸਾਹਿਬ, ਤੁਸੀਂ ਅ, ਫਿਲਮ ਦੇ ਵਿੱਚ ਐਜ ਹੀਰੋ ਆ ਕੇ ਆਪਦਾ ਹੁਣ ਸ਼ੌਂਕ ਪੂਰਾ ਕੀਤਾ ਹੈ ਜਾਂ ਕੋਈ ਅ, ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਆਪਦਾ ਹੀਰੋ ਆਓ?
ਦੇਖੋ, ਨਾ ਮੈਂ ਸ਼ੌਂਕ ਪੂਰਾ ਕੀਤਾ ਹੈ। ਇਹ ਇੱਕ ਲਾਈਫ ਦੇ ਵਿੱਚ ਕੁਝ ਚੀਜ਼ਾਂ ਆਪਣੇ ਆਪ ਹੋ ਜਾਂਦੀਆਂ ਜੀ। ਮੈਂ ਸ਼ਾਇਦ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਲੱਗਿਆ ਕਿ ਇਹ ਫਿਲਮ ਮੇਰੇ ਤੋਂ ਬੈਟਰ ਕੋਈ ਕਰ ਨਹੀਂ ਸਕਦਾ, ਤਾਂ ਭਾਜੀ ਅ, ਬਹੁਤ ਸੁਲਝੇ ਹੋਏ ਇਨਸਾਨ ਨੇ, ਇੰਨੀਆਂ ਫਿਲਮਾਂ ਕੀਤੀਆਂ ਇਹਨਾਂ ਨੇ, ਕੈਰੀ ਔਨ ਜੱਟਾ ਤਿੰਨ ਡਿਸਟ੍ਰੀਬਿਊਟ ਕੀਤੀ, ਹਿੰਦੀ ਦੀ ਕਈ ਵੱਡੀ ਫਿਲਮਾਂ ਡਿਸਟ੍ਰੀਬਿਊਟ ਕੀਤੀਆਂ ਇਹਨਾਂ ਨੇ ਵਰਲਡ ਵਾਈਡ। ਤਾਂ ਇਹਦਾ ਜਵਾਬ ਮਨੀਸ਼ ਭਾਜੀ ਦੇਣਗੇ।
ਕਥੂਰੀਆ ਸਾਹਿਬ, ਇੱਕ ਡਾ-
ਕਿੱਥੇ ਹੋਈ ਹੈ ਸ਼ੂਟਿੰਗ ਇਸ ਫਿਲਮ ਦੀ? ਸ਼ੂਟਿੰਗ ਕਿੰਨੇ ਕਿੰਨੇ ਕੁ ਜਣੇ ਰੋਲ ਹੈ ਇਸ ਫਿਲਮ ਦੇ ਵਿੱਚ?
ਮੋਹਾਲੀ, ਮੋਹਾਲੀ ਦੇ ਆਲੇ ਦੁਆਲੇ। ਇਹ ਤੁਸੀਂ ਆਪਾਂ ਫਿਲਮ ਦੇਖੋਗੇ ਤੁਸੀਂ।
ਫਿਲਮ ਦੇਖ ਕੇ ਦੇਖੇ।
ਹੈਪੀ ਨਾਰਾਜ਼ ਕਿਉਂ ਸੀਗਾ?
ਬਿਲਕੁਲ ਵੀ ਨਹੀਂ ਨਾਰਾਜ਼।
ਖੁਸ਼ ਹੈ।
ਹੈਪੀ
ਫਿਲਮ ਦੇਖੋ, ਕੁਐਸਚਨਸ ਬੈਟਰ ਨਿਕਲ ਕੇ ਆਣਗੇ।
ਮੈਂ ਕਹਿੰਦਾ ਜੀ ਤੁਸੀਂ ਫਿਲਮ ਦੇਖ ਆਪਾਂ ਹੁਣ ਇੱਕ ਇੱਕ ਕੋਈ ਕੋਈ ਚੀਜ਼ ਬਿਨਾਂ ਦੇਖੇ ਸਵਾਲ ਕਰੀ ਜਾਂਦੇ ਆਪਾਂ।
ਬਿਨਾਂ ਦੇਖੇ ਉਹ ਕਰਨਾ।
ਮੈਨੂੰ ਲੱਗਦਾ ਸ਼ਾਇਦ ਉਹ ਬੈਟਰ ਜਾਊਗਾ ਜੀ, ਫਿਲਮ ਦੇਖ ਕੇ ਸਵਾਲ ਕਰਾਂਗੇ ਆਪਾਂ।
ਕਰਦੇ ਆ।
ਹਨਾ ਜੀ? ਆਪਾਂ ਫਿਲਮ ਦੇਖ ਲਈਏ ਪਹਿਲਾਂ।
ਬਰੀਫ ਫਿਲਮ ਤੋਂ ਬਾਅਦ ਸਰ, ਕਿਉਂਕਿ ਜੇ ਪਹਿਲੇ ਹੀ ਬਰੀਫ ਕਰ ਦਿੱਤਾ, ਫਿਲਮ ਦੇਖ ਕੇ ਮਜ਼ਾ ਨਹੀਂ ਆਣਾ।
ਹੈਪੀ ਖੁਸ਼ ਹੋ ਗਿਆ। ਇੱਕ ਐਸੀ ਮੂਵੀ ਹੋਊਗੀ ਜਿਹਦੇ ਨਾਲ ਰੋਗ ਮੁਕਤੀ ਹੋਊਗੀ, ਕਿਉਂਕਿ ਹੱਸਣ ਨਾਲ ਬੰਦਾ ਰੋਗ ਮੁਕਤ ਹੁੰਦਾ ਹੈ। ਲੋਕ ਟੈਨਸ਼ਨ ਦੇ ਸ਼ਿਕਾਰ ਹੋਈ ਜਾਂਦੇ ਆ, ਪਰ ਇਹ ਜਦੋਂ ਕਾਮੇਡੀ ਫਿਲਮ ਤੇ ਦਿਨ ਰਾਤ ਉਹਦੀ ਪਿਕਚਰਾਂ ਦਿਮਾਗ 'ਚ ਆਉਂਦੀਆਂ ਰਹਿੰਦੀਆਂ ਤੇ ਬੰਦਾ ਟੈਨਸ਼ਨ ਤੋਂ ਖਤਮ ਹੁੰਦਾ ਹੈ ਤੇ ਰੋਗ ਮੁਕਤ ਹੁੰਦਾ ਹੈ। ਤਾਂ ਇਹ ਫਿਲਮ ਇੱਕ ਨਵਾਂ ਮੀਲ ਦਾ ਪੱਥਰ ਸਾਬਤ ਹੋਊਗੀ ਆਉਣ ਵਾਲੇ ਸਮੇਂ 'ਚ ਰੋਗ ਮੁਕਤੀ ਵਾਸਤੇ। ਇੰਜੋਏ ਕਰੋ ਤੇ ਆਪਣੇ ਆਪ ਨੂੰ ਸਵਸਥ ਕਰੋ। ਜੈ ਸ਼੍ਰੀ ਸ਼ਾਮ।
ਕਿਵੇਂ ਖੁਸ਼ ਕਿਵੇਂ ਹੁੰਦਾ ਜੀ? ਹੱਸ ਕੇ ਦਿਖਾਓ।
ਹਾਂ, ਜੈ ਸ਼੍ਰੀ।
ਪਹਿਲਾਂ ਹੈਪੀ ਡਾਇਲੌਗ ਹੀ ਲਿਖਦਾ ਸੀਗਾ ਤੇ ਹੁਣ ਆਪ ਕਮੇਡੀ।
ਹੁਣ ਆਪ ਹੀ ਹਾਂ, ਹੁਣ ਆਪ ਹੀ ਕਾਮੇਡੀ ਕਰੂਗਾ ਆਪ ਹੀ ਕੀ ਨਾਮ ਹੈ ਇਸ ਫਿਲਮ ਦਾ ਰਾਈਟਰ ਹੈ ਤੇ ਆਪ ਹੀ ਲੀਡ ਰੋਲ ਐਕਟਰ ਹੈ। ਤਾਂ ਸਾਡਾ ਦੋਸਤ ਜੋ ਕਿ ਸਾਡੇ ਬਚਪਨ ਦੇ ਵਿੱਚ ਸਾਡੇ ਨਾਲ ਖੇਲਦਾ ਹੁੰਦਾ ਸੀ, ਉਹ ਇੱਕ ਬਹੁਤ ਬੜਾ ਨਾਮ ਹਾਲੀਵੁੱਡ ਬਾਲੀਵੁੱਡ ਦੇ ਵਿੱਚ ਆਪਦਾ ਰੋਸ਼ਨ ਕਰੂਗਾ।
ਬਦਲਾਅ ਤਾਂ ਨਹੀਂ ਹੋਇਆ, ਜਿਵੇਂ ਹੀਰੋ ਬਣਨ ਤੋਂ ਬਾਅਦ ਲੋਕਾਂ 'ਚ ਬਦਲਾਅ ਆ ਜਾਂਦਾ ਉਹਦੇ?
ਨਹੀਂ ਨਹੀਂ ਨਹੀਂ, ਡਾਊਨ ਟੂ ਅਰਥ ਪਰਸਨ ਹੀ ਹੈ ਜੀ ਇਹ।
ਨਹੀਂ ਨਹੀਂ, ਵੈਸੇ ਹੀ ਹੈ, ਜੈਸਾ ਕੀ ਨਾਮ ਹੈ ਸਾਡੇ ਨਾਲ ਬਚਪਨ ਚ ਖੇਲਦਾ ਸੀ, ਅੱਜ ਵੀ ਉਹ ਉਸੇ ਨੇਚਰ ਦਾ ਹੈ, ਆਪਦੇ ਮਾਂ-ਬਾਪ ਦੀ ਸੇਵਾ ਕਰਨ ਵਾਲਾ ਉਸੇ ਤਰ੍ਹਾਂ।
ਅੱਜ ਵੀ ਅਸੀਂ ਕਾਲ ਕਰੀਏ ਨਾ ਕਰੀਏ, ਖੁਦ ਕਾਲ ਕਰਦਾ ਸਾਨੂੰ, ਕੋਈ ਚੇਂਜ ਨਹੀਂ ਹੈਗਾ। ਹੀ is gentle personality, ਕੋਈ ਈਗੋ ਨਹੀਂ ਕਿਸੇ ਤਰ੍ਹਾਂ ਦੀ ਵੀ, ਔਰ ਬਹੁਤ ਹੀ ਅੱਛਾ ਨੇਚਰ ਦਾ ਇਨਸਾਨ ਹੈ। ਗਿੱਦੜਬਾਹਾ ਤੋਂ।
ਹਾਂ, ਸਾਰੇ ਗਿੱਦੜਬਾਹਾ 'ਚ ਇਕੱਠੇ ਪੜ੍ਹਦੇ ਸੀ।
ਅਸੀਂ ਇਕੱਠੇ ਪੜ੍ਹੇ ਹੋਏ ਹਾਂ ਨਾਲ ਅਸੀਂ ਅਸੀਂ ਸਾਰੇ ਦੋਸਤ ਨਾਲ ਪੜ੍ਹੇ ਹੋਏ ਹਾਂ ਇਕੱਠੇ, ਇਕੱਠੇ ਹੀ ਅਸੀਂ ਵੱਡੇ ਹੋਏ। ਹਾਂਜੀ, ਪਹਿਲੀ ਤੋਂ ਦਸਵੀਂ ਤੱਕ ਅਸੀਂ ਸਾਰੇ ਇਕੱਠੇ ਪੜ੍ਹੇ ਹੋਏ ਹਾਂ ਜੀ।
ਪਬਲਿਕ ਤੋਂ ਕੀ ਉਮੀਦ ਕਰਦੇ ਹੋ?
ਪਬਲਿਕ ਤੋਂ ਹੀ ਉਮੀਦ, ਹਾਂ, ਇੰਜੋਏ ਕਰੇ, ਵਧੀਆ ਦੇਖੇ। ਦੇਖੋ, ਹੈਪੀ ਨੇ ਅੱਜ ਤੱਕ ਹੋਰ ਹੀਰੋਆਂ ਵਾਸਤੇ ਡਾਇਲੋਗ ਤੇ ਫਿਲਮ ਲਿਖੀ ਹੈ ਤੇ ਤਬਾਹੀ ਲਿਆਤੀ ਇਹਨੇ, ਤੇ ਹੁਣ ਜਦੋਂ ਆਪਣੀ ਮੂਵੀਜ਼ ਦਾ ਤਬਾਹੀ ਤੋਂ ਵੀ ਵੱਡੀ ਤਬਾਹੀ ਲੈ ਕੇ ਆਊਗਾ। ਜਿਵੇਂ ਰਾਹੁਲ ਗਾਂਧੀ ਨੇ ਪਰਮਾਣੂ ਫੋੜਿਆ ਹੋਵੇ, ਪਰਮਾਣੂ ਹੀ ਫਟੂਗਾ ਇੱਥੇ ਵੀ ਹੁਣ।